Hello everyone, welcome to my vlog. ਤੇ ਅੱਜ ਅਸੀਂ ਚੱਲੇ ਹਾਂ ਇਹ ਮੰਮਾ ਹੁਣਾਂ ਕੋਲ, ਜਾਣੀ ਕਿ ਮੇਰੇ ਪੇਕੇ ਘਰ, ਤੇ ਅਸੀਂ ਫਿਰ ਪਹੁੰਚ ਚੱਲੇ ਹਾਂ। ਥੋੜ੍ਹੇ ਦਿਨ ਲੇਟ ਹੋ ਗਏ ਕਿਉਂਕਿ ਮੇਰੀ ਤਬੀਅਤ ਵੀ ਨਹੀਂ ਖਰਾਬ ਸੀ ਤੇ ਘਰੇ ਕੰਮ ਵੀ ਸੀਗਾ ਜ਼ਰੂਰੀ, ਤੇ ਇਸ ਕਰਕੇ ਅਸੀਂ ਹੁਣ ਚੱਲੇ ਹਾਂ। ਤੇ ਕੁੜੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ, ਤੁਹਾਨੂੰ ਪਤਾ। ਤੇ ਅਸੀਂ ਜਾਵਾਂਗੇ, ਬਸ ਨਿਕਲਦੇ ਹਾਂ ਹੁਣ, ਥੋੜ੍ਹਾ ਲੇਟ ਹੋ ਗਿਆ ਤੇ ਜਲਦੀ ਜਲਦੀ ਰੈਡੀ ਹੋਈ ਹਾਂ ਮੈਂ ਤੇ ਨਿਕਲਦੇ ਹਾਂ। ਫਿਰ ਤੁਹਾਨੂੰ ਦਿਖਾਉਂਦੇ ਹਾਂ, ਮੰਮੀ ਡੈਡੀ ਨੂੰ ਮਿਲਾਂਗੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਡੇਲੀ ਦਾ ਵਲੌਗ ਦੇਖਣ ਲਈ, ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। Thank you. ਹੁਣ ਮੈਂ ਬਣਾ ਲਾਂ ਕੁੱਟ ਕੁੱਟ ਚਾਹ। ਆਪਾਂ ਕਹਿੰਦੇ ਨੇ ਚਾਹ ਬਣਾ ਲਈਏ, ਇੱਧਰ ਬੋਲਦੇ ਨੇ ਚਾਹ ਕਰ ਲਓ, ਚਾਹ ਕਰ ਲਓ। ਤੇ ਪਹਿਲਾਂ ਤਾਂ ਮੈਂ ਘੱਟ ਪੀਂਦੀ ਸੀ ਚਾਹ, ਦਿਨ 'ਚ ਇੱਕ ਵਾਰੀ ਮਸਾਂ ਜਾਂ ਦੋ ਵਾਰੀ। ਇੱਥੇ ਤਾਂ ਮੈਂ ਤਿੰਨ ਤਿੰਨ ਚਾਰ ਚਾਰ ਵਾਰੀ ਚਾਹ ਪੀ ਲੈਂਦੀ ਹਾਂ। ਔਰ ਹਾਂ, ਇੱਥੇ ਤਾਂ ਲੋਕ ਵੱਡੇ ਵੱਡੇ ਭਾਂਡਿਆਂ 'ਚ ਚਾਹ ਪੀਂਦੇ, ਕੋਲਿਆਂ 'ਚ। ਮੈਂ ਤਾਂ ਕਦੀ ਕੋਲੇ 'ਚ ਚਾਹ ਹੀ ਨਹੀਂ ਪੀਤੀ, ਇੱਥੇ ਆ ਕੇ ਪੀਤੀ ਮਾਲਵੇ 'ਚ। ਕਮੈਂਟ ਕਰਕੇ ਦੱਸੋ, ਸੱਚੀ ਮਾਲਵੇ 'ਚ ਲੋਕ ਇੰਨੀ ਚਾਹ ਪੀਂਦੇ ਆ ਕੋਲਿਆਂ ਦੇ ਵਿੱਚ, ਵੱਡੇ ਵੱਡੇ ਭਾਂਡਿਆਂ 'ਚ? ਹਾਂ, ਪੀਤੀ ਆ, ਗਲਾਸ 'ਚ ਪੀਤੀ ਆ, ਕੱਪ 'ਚ ਪੀਤੀ ਆ, ਕੋਲਿਆਂ 'ਚ ਚਾਹ ਤਾਂ ਮੈਂ ਇੱਥੇ ਆ ਕੇ ਦੇਖੀ ਆ ਵੀ ਲੋਕੀ ਕੋਲਿਆਂ 'ਚ ਚਾਹ ਪੀਂਦੇ ਨੇ। ਦੱਸਿਓ।
ਹਾਂਜੀ।
ਤਿੰਨ ਸਾਲ ਪਹਿਲਾਂ ਕਿਹੜੀ ਸਹੇਲੀ ਸੀ ਤੁਹਾਡੀ ਜਿਹਦੇ ਬਾਰੇ ਮੰਮੀ ਗੱਲ ਕਰਦੀ ਸੀ?
ਜਾਵਾਂ ਬਾਹਰ ਨੂੰ?
ਦੱਸਿਓ।
ਹੈ?
ਕਿਹੜੀ ਸਹੇਲੀ ਸੀ ਜਿਹਦੇ ਬਾਰੇ ਮੰਮੀ ਮੰਮੀ ਕੱਲ ਗੱਲ ਕਰਦੀ ਸੀ?
ਕਿਵੇਂ? ਕੀ ਚੀਜ਼?
ਕੀ ਮੈਂ ਕੀ ਕਹਿੰਦੀ ਪਈ ਤੁਹਾਨੂੰ?
ਹਾਂ, ਉਹੀ ਮੈਂ ਸੁਣ ਰਿਹਾ, ਕੀ ਚੀਜ਼?
ਹਾਂ, ਕਿਹੜੀ ਸਹੇਲੀ ਸੀ?
ਕੀ?
ਕੀ ਹੋਇਆ ਸੀਗਾ?
ਕੀ ਚੀਜ਼ ਸੀ?
ਕਿੱਥੇ ਗਈ ਸਹੇਲੀ ਤੁਹਾਡੀ?
ਕਿਹੜੀ?
ਹੈ?
ਐਡ Song ਲਾ।
ਹੈ, ਕਿਹੜੀ ਗੱਲ ਸੀ? ਕੋਈ ਨਹੀਂ, ਬੰਦ ਕਰਕੇ ਤਾਂ ਮੈਂ ਪੁੱਛੂੰਗੀ। ਬਚ ਨਹੀਂ ਸਕਦੇ ਤੁਸੀਂ, ਹੁਣ ਤਾਂ ਮੈਨੂੰ ਪਤਾ ਲੱਗ ਗਿਆ।
ਕਿਹੜੀ ਸਹੇਲੀ?
ਦੱਸੋ।
ਕਿੱਥੋਂ ਦੀ ਸਹੇਲੀ?
ਕਿੱਥੋਂ ਦੀ ਗਿਆ? ਹੁਣ ਯਾਦਦਾਸ਼ਤ ਚਲੀ ਗਈ ਤੁਹਾਡੀ?
ਮੈਂ ਬਹੁਤ ਸ਼ਰੀਫ ਜਵਾਕ ਹਾਂ।
ਹਾਂ, ਅੱਛਾ, ਕੋਈ ਨਹੀਂ, ਮੰਮੀ ਨੇ ਮੈਨੂੰ ਥੋੜੀ ਜਿਹੀ ਗੱਲ ਦੱਸ ਦਿੱਤੀ, ਬਾਕੀ ਮੈਂ ਪੁੱਛ ਲੈਣੀ।
ਹੋਰ ਮੰਮੀ, ਤੁਸੀਂ ਕੀ ਕਰ ਰਹੇ ਹੋ?
ਦੱਸੋ।
ਰਾਜਾ ਬੇਟਾ ਦੇ ਇੱਕ ਜਾਟਾ ਡੁੱਬ ਗਿਆ ਨਾ ਇਹ ਸਾਰਾ ਹੀ, ਸਾਰੇ ਕਿਤੇ ਪਾਣੀ ਆ ਗਿਆ।
ਸਾਰਾ ਪਿੰਡ ਡੁੱਬ ਗਿਆ ਨਾ, ਕਿੰਨਾ ਪਾਣੀ ਆ। ਸ਼ੀਸ਼ਾ ਥੱਲੇ ਕਰਿਓ ਮਾੜੀ ਜਿਹੀ, ਹੌਲੀ ਕਰਿਓ ਕਾਰ।
ਸ਼ੀਸ਼ਾ ਥੱਲੇ ਗਿਆ, ਬਸ ਇੱਥੇ ਦਿਖਾ ਦੇ। ਟੁੱਟ ਗਈ ਸ਼ਾਇਦ।
ਕੋਈ ਨਹਿਰ ਨੂਰ ਵਗੈਰਾ ਟੁੱਟ ਗਈ ਹੈ ਨਾ।
ਹੂੰ।
ਹੌਲੀ ਕਰਿਓ ਮਾੜੀ ਜਿਹੀ ਕਾਰ।
ਆ ਦੇ, ਘਰਾਂ 'ਚ ਪਾਣੀ ਆਇਆ ਪਿਆ।
ਸਾਰੇ ਘਰ ਡੁੱਬ ਗਏ, ਸਾਰਾ ਪਾਣੀ।
ਹੈ।
ਹਾਂ, ਕਿ ਕੋਈ ਨਹਿਰ ਨੂਰ ਨਹੀਂ, ਦਰਿਆ ਦਰੂ ਦਾ ਪਾਣੀ ਛੱਡਤਾ ਨਾ।
ਹਾਂ, ਸਾਰਾ ਭਰ ਗਿਆ ਇੱਧਰ, ਸਾਰਾ ਪਾਣੀ ਭਰ ਗਿਆ ਯਾਰ ਇੱਧਰ।
ਸਾਰਾ ਪਾਣੀ ਭਰ ਗਿਆ। ਥੋੜੀ ਜਿਹੀ ਹੌਲੀ ਕਰੋ ਨਾ ਕਾਰ।
ਲਓ ਜੀ।
ਹਾਂ, ਉਹ ਦੇਖੋ ਕਿੰਨਾ ਪਾਣੀ।
ਕੁਛ ਤਾਂ ਹੋਇਆ ਹੋਊਗਾ ਯਾਰ, ਨਹੀਂ ਇੰਨੇ ਇੰਨੇ ਖੰਭੇ ਤਾਂ ਡਿੱਗਦੇ ਨਹੀਂ ਹੁੰਦੇ, ਭਰਦੇ ਨਹੀਂ ਹੁੰਦੇ ਵਿੱਚ।
ਹਾਂ, ਜ਼ਿਆਦਾ ਪਾਣੀ ਆ, ਸਾਰਾ ਹੀ ਡੁੱਬ ਗਿਆ।
ਝੋਨਾ ਵੀ ਲੋਕਾਂ ਦਾ ਝੋਨਾ ਮਰ ਗਿਆ ਵੀ ਯਾਰ, ਝੋਨਾ ਮਰ ਗਿਆ ਹੋਊਗਾ ਲੋਕਾਂ ਦਾ, ਬਹੁਤ ਨੁਕਸਾਨ ਹੋਊਗਾ। ਮੋਟਰਾਂ ਵੀ ਵਿੱਚ ਹੀ ਆ ਯਾਰ ਪਾਣੀ ਦੀਆਂ ਨਾ, ਕਰੰਟ ਵੀ ਆਉਂਦਾ ਹੁੰਦਾ ਯਾਰ ਪਾਣੀ ਦੇ ਵਿੱਚ ਫਿਰ ਇਹ 'ਚ ਤਾਂ।
ਹਾਂ ਹਾਂ, ਫਿਰ ਉਧਰ ਜਿਹੜੇ ਲੋਕ ਰਹਿੰਦੇ ਉਹਨਾਂ ਦਾ ਕੀ ਹੋਊਗਾ?
ਲੋਕ ਤਾਂ ਚੱਲ ਨਿਕਲ ਆਉਂਦੇ।
ਲਓ ਜੀ, ਵਿਊ ਦੇਖ ਲਓ ਜੀ।
ਸੋਹਣਾ ਹੁੰਦਾ ਨਾ ਵਿਊ।
ਵਿਊ ਦੇ ਨਾਲ ਇਹਨਾਂ ਨੂੰ ਵੀ ਦੇਖ ਲੈ।
ਮੈਂ ਸੋਹਣਾ, ਮੈਂ ਜ਼ਿਆਦਾ ਸੋਹਣਾ ਵਿਊ ਨਾਲੋਂ।
ਆਹੋ ਹੋ ਹੋ ਹੋ, ਇਹ ਤੁਹਾਨੂੰ ਭੁਲੇਖਾ ਕਿੰਨੇ ਪਾਇਆ?
ਇਹ ਬਚਪਨ ਤੋਂ ਹੀ ਹੈ ਫੋਟੋਜੈਨਿਕ ਮੁੰਡਾ ਮੈਂ ਬਚਪਨ ਤੋਂ। ਐਦਾਂ ਦੇ ਆਪਕੇ ਪਿੰਡ, ਆਪਕੇ ਗਾਂਵ, ਆਪਕਾ ਸ਼ਹਿਰ,
ਹੂੰ, ਦੇਖਿਓ ਤੁਸੀਂ ਜਾ ਕੇ ਸਾਡਾ ਪਿੰਡ।
ਪਿੰਡ ਵਾਲਿਆਂ ਨੇ ਸਵਾਗਤ ਕਰਨਾਗਾ।
ਹਮ, ਸੋਹਣਾ ਹੈ ਸਾਡਾ ਪਿੰਡ।
ਆਹਾ,
ਉਹ ਮੈਂ ਕੀ ਕਹਿਣ ਲੱਗੀ ਸੀ, ਇਹ ਸਾਰੇ ਜਾਣੇ ਆਪਣੀ ਲਵ ਸਟੋਰੀ ਲਵ ਸਟੋਰੀ ਪੁੱਛਦੇ ਰਹਿੰਦੇ, ਥੋੜੀ ਜਿਹੀ ਦੱਸਿਓ।
ਲਵ ਸਟੋਰੀ ਬਸ ਦੱਸ ਤਾਂ ਥੋੜਾ ਜਿਹਾ,
ਨਹੀਂ ਦੱਸਾਂਗੇ ਅਸੀਂ, ਅਸੀਂ ਸਪੈਸ਼ਲ ਵਲੌਗ ਬਣਾਵਾਂਗੇ ਲਵ ਸਟੋਰੀ ਦਾ।
ਪਰ ਹਲੇ ਥੋੜਾ ਜਿਹਾ ਰੁੱਕ ਕੇ ਬਣਾਵਾਂਗੇ, ਥੋੜਾ ਜਰਾ ਸਾ।
ਥੋੜਾ ਜਿਹਾ ਰੁਕ ਕੇ ਬਣਾ ਜਰਾ ਸਾ। ਆਪਾਂ ਉਹ ਲੈਣਾ ਆ ਫਰੂਟ ਤੇ ਮਠਿਆਈ ਲੈਣੀ।
ਫਰੂਟਸ ਲੈਣੇ ਆਂਗੇ ਤੇ ਸਵੀਟਸ ਲੈਣੀ ਆ, ਮਿਠਾਈ ਲੈਣੀ ਆ।
ਉਹ ਉਹ ਵੀ ਲਿਓ, ਉਹ ਮੈਂ ਖਾਣਾ ਗਜਰੇਲਾ ਖਾਣਾ ਮੈਂ।
ਰੁੱਤ ਹੁੰਦੀ ਆ ਕੋਈ ਗਜਰੇਲੇ ਦੀ?
ਨਹੀਂ, ਮੈਂ ਗਜਰੇਲੇ ਵਾਲੀ ਬਰਫੀ ਖਾਣੀ ਆ,
ਪੁੱਛ ਲੈਨੇ ਆਊਗੀ ਕਿਤੇ, ਕਿਤੋਂ ਤਾਂ ਮਿਲੂ, ਕਿਤੋਂ ਤਾਂ ਮਿਲੂ।
ਮੈਨੂੰ ਪਸੰਦ ਹੈ, ਮੈਨੂੰ ਪਸੰਦ ਆ। ਹੁਣ ਮੈਂ ਕਹਿ ਤਾ ਨਾ ਮੈਨੂੰ ਪਸੰਦ ਆ, ਹੁਣ ਤਾਂ ਲਊਗੇ ਹੀ, ਮੈਨੂੰ ਪਤਾ ਆ। ਜਿੱਥੋਂ ਮਰਜ਼ੀ ਖੂੰਜ ਖੁੰਝੇ ਚੋਂ ਲੱਭ ਕੇ ਲਿਆਊਗੇ। ਬਸ ਰਹਿਣ ਦੋ, ਮੈਨੂੰ ਪਤਾ ਆ, ਲੈ ਕੇ ਤੇ ਆਉਂਗੇ ਚਾਹੇ।
ਤੇ ਮੈਂ ਕਦੋਂ ਮਨਾ ਕੀਤਾ?
ਨਹੀਂ ਨਹੀਂ, ਇਹ ਤਾਂ ਜੇ ਮੈਂ ਕਹਤਾ ਨਾ ਮੈਂ ਕੋਈ ਚੀਜ਼ ਖਾਣੀ ਹੈ ਜਾਂ ਮੈਨੂੰ ਪਸੰਦ ਆ, ਫਿਰ ਲੈ ਹੀ ਆਉਂਦੇ ਹੁੰਦੇ ਆ।
ਲੈ ਹਸਮੁਖ ਮੁੰਡਾ ਮੈਂ।
ਕਿੰਨੀ ਦੂਰ ਆ ਗਏ
ਉਹ ਰੱਬ ਦੀਆਂ ਜੜ੍ਹਾਂ ਚ ਆ ਗਏ, ਬਹੁਤ ਦੂਰ ਆ ਗਏ। ਨਹੀਂ ਠੀਕ ਆ ਵੈਸੇ,
ਤੁਸੀਂ? ਨਹੀਂ ਦੂਰ ਆ, ਤੁਸੀਂ ਮੈਨੂੰ ਦੂਰ ਲੈ ਕੇ ਆਏ ਹੋ।
ਤੇ ਫੇਰ ਕੀ ਹੋ ਗਿਆ, ਲੈ ਕੇ ਵੀ ਚੱਲੇ।
ਹਾਂ, ਲੈ ਕੇ ਵੀ ਚੱਲੇ। ਕਦੋਂ ਦੇ ਚੱਲੇ ਪਏ ਨਾ ਵੈਸੇ ਆਪਾਂ, ਕਦੋਂ ਦੇ ਚੱਲੇ ਪਏ ਆਪਾਂ।
ਨਹੀਂ ਦੂਰ ਤਾਂ ਹੈ ਨਹੀਂਗਾ। ਹਾਂਜੀ,
ਕਿ ਦਿਲਾਸਾ ਦੇ ਸਕਦੇ ਵੀ ਦੂਰ ਨਹੀਂ ਹੈ, ਹੌਸਲਾ ਹੀ ਹੈ, ਹੌਸਲਾ ਹੀ।
ਹੌਸਲਾ ਹੌਸਲਾ ਹੀ ਪੱਲੇ।
ਹਾਂ, ਨਹੀਂ ਥੱਕ ਤਾਂ ਮੈਂ ਵੀ ਗਈ,
ਹਾਂ ਬੈਠੀ ਤੱਕ ਗਈ।
ਬੈਠੀ ਬੈਠੀ ਥੱਕ ਗਈ। ਹੋਰ ਕੀ, ਬਾਬਾ ਦੂਰ ਪੈ ਗਿਆ ਨਾ।
ਨਹੀਂ ਠੀਕ ਆ।
ਪਹਿਲੀ ਵਾਰੀ ਚੱਲੇ ਨਾ ਆਪਾਂ। ਹਾਂ, ਤੇ ਫਿਰ ਜਦੋਂ ਹੁਣ ਜਾਣ ਲੱਗ ਗਏ ਫਿਰ ਨਹੀਂ ਹੋਇਆ ਕਰਨਾ।
ਹਾਂਜੀ, ਫਿਰ ਯੂਜ਼ ਟੂ ਹੋ ਜਾਣਾ ਇਹ ਰੋਡ ਆਪਣਾ।
ਹਾਂ, ਫਿਰ ਨਹੀਂ ਲੱਗਿਆ ਕਰਨਾ ਵੀ ਹਾਂ ਦੂਰ ਆ।
ਵੀ ਖਾਵੇਂ ਤੂੰ ਵੀ ਖਾਵੇਂ, ਤੈਨੂੰ ਕੀ ਲਿਖਿਆ?
ਕਹਿੰਦਾ ਨੇਕੀ ਕਰ ਛਿੱਤਰ ਖਾ, ਮੈਂ ਵੀ ਖਾਦੇ ਤੂੰ ਵੀ ਖਾ। ਇਹਨੇ ਵਿਚਾਰੇ ਨੇ ਬਾਹਲੇ ਛਿੱਤਰ ਖਾਦੇ ਆ। ਨਹੀਂ ਨਹੀਂ, ਸਹੀ ਗੱਲ ਹੈ, ਪੈਂਦੇ ਹੈਗੇ ਆ।
ਨੇਕੀ ਕਰ ਛਿੱਤਰ ਖਾ, ਮੈਂ ਵੀ ਖਾਧੀ ਤੂੰ ਵੀ ਖਾ।
ਨੇਕੀ ਕਰ, ਜਦੋਂ ਬੰਦਾ ਕਿਸੇ ਦਾ ਚੰਗਾ ਕਰਦਾ ਨਾ, ਛਿੱਤਰ ਹੀ ਪੈਂਦੇ ਉਹਨੂੰ।
ਆਏ ਰੇ, ਮੈਂ ਕੁੱਤੇ ਉੱਤੋਂ ਹੀ ਲੰਘਾ ਦਿੱਤੀ ਗੱਡੀ।
ਹੈ
ਨਹੀਂ ਮਜ਼ਾਕ ਸੀ।
ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਮੈਨੂੰ ਆਏ ਰੱਬਾ, ਸੌਰੀ ਮਾਈ ਧੰਨੋ।
ਹਾਂ, ਆਪਣੇ ਸਹੁਰੇ ਪਿੰਡ ਚ ਆਏ।
ਸੌਰੀ ਮਾਈ
ਥੋੜਾ ਜਿਹਾ ਹੀ ਰਸਤਾ ਫੁੱਟਿਆ ਆ ਇੰਨਾ ਨਹੀਂ।
ਸੌਰੀ ਮਾਈ ਲੈਂਬਰਗਿਨੀ।
ਇਹ ਸੁਭਾਨਪੁਰ ਦਾ ਰਸਤਾ ਥੋੜਾ ਟੁੱਟਿਆ ਹੋਇਆ ਹੈ।
ਥੋੜਾ?
ਹਾਂ।
ਮੈਨੂੰ ਐ ਮੇਰੇ ਕਲੇਜੇ 'ਚ ਚਾਕੂ ਚੱਲ ਜਾਂਦੇ ਹੈਗੇ ਜਦੋਂ ਖੱਡੇ 'ਚ ਡਿੱਗਦੀ ਗੱਡੀ।
ਅੱਡੇ ਵੀ ਨਹੀਂ ਖੱਡੇ, ਬਸ ਕਰੋ, ਛੋਟੇ ਛੋਟੇ ਨੇ।
ਛੋਟੇ ਛੋਟੇ ਖੱਡੇ ਆ।
ਦੇਖੋ।
ਹਾਏ, ਸੌਰੀ ਮਾਈ ਲੈਂਬਰਗਿਨੀ। ਵਲੌਗ 'ਚ ਪਾਉਂਗੇ?
ਇਹ ਵੀ ਰਹਿਣ ਦੇ, ਵੀਡੀਓ ਨਾ ਬਣਾ, ਇਹ ਰਹਿਣ ਦੇ, ਪੱਠੇ ਪਾਉਂਦਾ ਸਾਡੇ ਡੰਗਰਾਂ ਨੂੰ। ਹਾਏ ਨਾ ਮੇਰਾ ਸੋਹਣਾ ਪੁੱਤਾ। ਪੱਠੇ ਪਾਉਂਦਾ ਸਾਡੇ ਡੰਗਰਾਂ ਨੂੰ। ਚਾ ਭੂਈ ਨੂੰ ਚਾਚੀ ਕਾਲ ਕਰ ਦੇ, ਚਾਚੀ ਕਾਲ,
ਬੰਟੀ ਨੇ ਪੱਟੇ
ਚੱਲ।
ਬਾਬਜੂ ਕਰ ਦੇ ਭੂਈ ਨੂੰ।
ਜਾਂਦਾ ਜੀ।
I love you.
ਬਾਬਜੂ, I love you, love you ਪੁੱਤ।
ਚੱਪਲ ਲਾ ਦੇ ਤੈਨੂੰ। ਰਾਜੂ ਉਹ ਵੀ ਤੇਰੇ ਤੋਂ ਡਰਦੀ।
ਲੈ ਰਾਜਵੀਰ ਖੇਡਦੀ ਆ ਤੇਰੇ ਨਾਲ।
ਇਹ ਲਾ।
ਕਹਿੰਦੀ ਆ ਆ, ਕਹਿੰਦੀ ਖੇਡੀ ਆਪਾਂ,
ਨਾ ਨਾ।
ਆਹੋ,
ਕਹਿੰਦੀ ਆ ਜਾ ਖੇਡੀਏ। ਅੱਛਾ, ਕਹਿੰਦੀ ਆ।
ਮਾਰਨਾ ਨਹੀਂ ਪੁੱਤ, ਮਾਰਨਾ ਨਹੀਂ ਹੈ।
ਰਾਜਵੀਰ, ਇਹਨੂੰ ਛੇੜੀ ਨਾ ਪੁੱਤਾ, ਜੇ ਪਤਾ ਨਹੀਂ ਇਹਦਾ।
ਹਾਂ, ਬਾਲਾ ਨਹੀਂ ਛੇੜਨਾ। ਹਾਂ, ਹਲੇ ਬਾਲਾ ਨਹੀਂ ਛੇੜਨਾ।
ਹਾਂ, ਜੇ ਬਾਹਲਾ ਨਾ ਛੇੜੀ।
ਬਹੁਤ ਕੰਮ ਕਰ ਲਿਆ
ਮੇਰੇ ਅੱਖ ਤੋਂ ਮਾਰ ਦੇ।
ਕਿ ਮੱਕ ਚ ਕਿਉਂ
ਅੱਖ 'ਚ ਕਿਉਂ ਮਾਰਦੇ ਪਏ ਹੋ? ਫਲੈਸ਼ ਚਲਾਤੀ।
ਜਿੰਮੀ ਨਾਲ ਖੇਡ ਲਿਆ? ਜਿੰਮੀ ਨਾਲ, ਜਿੰਮੀ ਨਾਲ ਖੇਡ ਲਿਆ ਤੂੰ? ਚਾਚੀ ਗੱਲ ਕਰਦੇ, ਬਾਬਜੂ ਕਰਦੇ, ਬਾਬਜੂ
ਹੈਲੋ।
ਕਰਦੇ,
ਓਏ ਟਿੱਡੀ ਸੁਣਨਾ ਨਹੀਂ ਪੁੱਤ।
ਬਾਬਜੂ ਕਰਦੇ ਵੀ।
ਅੱਗੇ ਵੀ ਬਦਲਿਆ ਮੰਮੀ, ਐਤਕੀ ਚੇਂਜ ਕੀਤਾ ਗਾ।
ਓ ਤੋੜੀ ਮੋਇਨਾ।
ਹਾਂਜੀ।
ਹਰੀ ਦਿਲ।
ਵਾਹ ਵਾਹ
ਸਾਡੇ ਤਾਂ ਗਰਮੀ 'ਚ ਹੀ ਲੋਟ ਆਉਂਦਾ ਮੰਮੀ, ਗਰਮੀ 'ਚ ਜਦੋਂ ਪੋਲਾ ਹੋਵੇ ਨਾ ਗੱਦਾ, ਤੇ ਬਹਿ ਜਾਂਦਾ, ਫਿਰ ਗਰਮੀ 'ਚ ਗਰਮ ਗਰਮ ਹੁੰਦਾ ਗੱਦਾ ਉਹ।
ਵਾਹ। ਬੋਡੀ ਤਾਂ ਦਿਖਾ ਦੇ ਆਪਣੀ, ਬੋਡੀ,
ਮੈਂ ਉਹ ਗੱਦਾ ਲਿਆਂਦਾ ਹੁਣ, ਇੱਕ ਪਾਸੇ ਉਹ ਪੋਲਾ, ਦੂਜੇ ਪਾਸੇ ਗਰਮ ਆ।
ਬੋਡੀ ਐ ਕਰਕੇ।
ਤੇ ਜਦੋਂ ਗਰਮ
ਮਛਲੀਆਂ ਦਿਖਾ ਦੇ ਵੀ ਮਛਲੀਆਂ ਵੀ ਬਣਤੀ ਐ।
ਉੱਪਰ ਹੋ ਜਾਂਦਾ ਗਾ, ਉਹਦੇ ਨਾਲ ਬੰਦਾ ਵਿੱਚ ਜੇ ਨਹੀਂ ਬੈਠਦਾ, ਉੱਤੇ ਜੇ ਰਹਿ ਜਾਂਦਾ।
ਓਏ
ਇੱਕ ਵਾਰੀ ਦਾਦੂ ਕਿੱਦਾਂ ਮਾਰ ਪਟਕ ਪਟਕ
ਉਹਦੇ ਨਾਲ ਗਰਮੀ ਆਉਂਦੀ। ਜਦੋਂ ਹੁਣ ਠੰਡ ਹੈਗੀ, ਉਹ ਪੋਲਾ ਪਾਸਾ ਤਾਂ
ਪਟਕ ਪਟਕ ਕੇ ਮਾਰਿਆ ਸੀ।
ਆਇਆ, ਪਟਕ ਪਟਕ ਪਾਪਾ ਨੇ ਮਾਰਾ ਪਟਕ।
ਪਟਕ ਪਟਕ ਰਾਜਵੀਰ ਨੇ ਮਾਰਿਆ ਪਟਕ ਪਟਕ।
ਦਾਦੂ।
ਕਾਰ ਤੇ ਕਾਰ ਤੇ ਆਏ ਆ।
ਦੇਖਦੇ ਆ ਕਿਹਦਾ ਹੱਥ ਲੰਬਾ।
ਉਹ ਬਦਲਦੇ ਹੀ ਰਹਿੰਦੇ ਗੱਡੀਆਂ ਉਹ।
ਰਾਜਵੀਰ ਚੱਲ ਚੱਲ।
ਆਹ ਉਹ ਤਾਂ ਜਿਹਨਾਂ ਦਾ ਕੰਮ ਹੀ ਗੱਡੀਆਂ ਦਾ।
ਉਹਨਾਂ ਕੋਲੋਂ ਤਾਂ ਕੋਈ ਗੱਡੀ ਮਰਜ਼ੀ ਲੈ ਆਵਾਂ ਖਿੱਚ ਕੇ, ਜਵਾਬ ਨਹੀਂ ਹੁੰਦਾ ਆਪਾਂ ਨੂੰ।
ਅਰੇ ਤੂੰ ਤਾਂ ਛੋਟਾ ਰਹਿ ਗਿਆ ਰਾਜਵੀਰ।
ਪੁੱਤ ਸਾਰੇ ਜਵਾਬ ਦੇਣਾ ਤੁਹਾਨੂੰ ਜਿਹੜਾ ਆਪਣੇ ਰਿਸ਼ਤੇਦਾਰ।
ਹਾਂ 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 ਹਾਂ। ਮੰਮੀ ਵਲੌਗ ਵੇਖ ਰਹੀ ਆ, ਮੰਮੀ ਵਲੌਗ ਵੇਖ ਰਹੀ ਆ।
ਹੋਰ ਮੈਂ ਪੁੱਤ ਦੇਖਦੀ ਪਈ ਆ ਬਲੌਗ ਤੁਹਾਡਾ।
ਕਿਵੇਂ ਲੱਗਿਆ?
ਬਹੁਤ ਸੋਹਣਾ ਲੱਗਾ ਮੈਨੂੰ।
ਅਸੀਂ ਤੇ ਪਕੌੜੇ ਲਿਆਂਦੇ ਸੀ ਚਾਹ ਨਾਲ ਖਾ,
ਬਹੁਤ ਸੋਹਣਾ ਲੱਗਿਆ। ਅੱਛਾ,
ਠੰਡੇ ਹੋ ਗਏ ਹੁਣ।
ਪਕੌੜੇ ਠੰਡੇ ਹੋ ਗਏ।
ਹੋਰ।
ਚਲੋ ਕੋਈ ਨੀ। ਰਾਜਵੀਰ ਉੱਠ ਜਾ, ਸਕੂਲ ਦਾ ਟਾਈਮ ਗਿਆ ਹੁਣ। ਨਾ, ਇਹ ਨਹੀਂ ਉੱਠਦਾ, ਸਕੂਲ ਦਾ ਟਾਈਮ ਦਸ ਵਜੇ ਉੱਠੂਗਾ ਕਹਿੰਦਾ ਜਦੋਂ ਸਕੂਲ ਦਾ ਟਾਈਮ ਗਿਆ।
ਉਹ ਕਹਿੰਦਾ ਕਹਿੰਦਾ ਮੈਂ ਸਕੂਲ ਦਾ
ਰਾਜਵੀਰ ਗਿਆ ਸਕੂਲ ਦਾ ਟਾਈਮ, ਹੁਣ ਉੱਠ ਜਾ, ਹੁਣ ਨਹੀਂ ਜਾਣਾ ਸਕੂਲ।
ਆਪ ਕਹਿੰਦਾ ਕਹਿੰਦਾ ਮੈਂ ਸਕੂਲ ਦਾ ਟਾਈਮ ਲਾ
ਉੱਠ ਜਾ ਤੂੰ, ਅੱਜ ਛੁੱਟੀ ਕਰ ਲਾਂਗੇ।
ਅੱਜ ਛੁੱਟੀ ਕਰ ਲੈਣੀ ਆ।
ਅੱਜ ਤਾਂ ਬਹਾਨਾ ਮੇਰੇ
ਕਿਉਂ
ਲੈ ਭੁੱਲ ਗਈ ਮੈਂ, ਅਕਸਰ ਵਲੋਗ ਬਣਾਉਣਾ ਭੁੱਲ ਜਾਂਦੀ ਹੁੰਦੀ ਹਮੇਸ਼ਾ।
ਵਲੌਗ ਬਣਾਉਣਾ ਹੀ ਭੁੱਲ ਗਈ?
ਲੈ ਆਈ ਘਰੋਂ ਨਿਕਲਦੀ ਆ ਸੋਚ ਕੇ ਵੀ ਹਾਂ ਵਲੋਗ ਬਣਾਉਣਾ ਥੋੜਾ ਜਿਹਾ, ਬਣਾ ਕੇ ਰਸਤੇ 'ਚ ਭੁੱਲ ਜਾਂਦੀ, ਮੁੜ ਕੇ ਫਿਰ ਸ਼ਾਮ ਨੂੰ ਚੇਤਾ ਆਉਂਦਾ ਵੀ ਬਣਾਉਣਾ ਸੀ।
ਮੇਰਾ ਰੁਮਾਲ ਪਿਛਲੇ ਵਲੌਗ 'ਚ ਕਿਹਾ ਸੀ, ਸੌਰੀ ਬਾਕੀ ਪਿਛਲੇ ਵਲੌਗ 'ਚ ਮੇਰਾ ਰੁਮਾਲ।
ਹੁਣ ਵੀ ਭੁੱਲ ਗਈ।
ਹੁਣ ਕੀ ਕਹਿਣਾ ਚਾਹੋਗੇ?
ਹੁਣ ਕੁਛ ਨਹੀਂ, ਥੋੜਾ ਜਿਹਾ, ਥੋੜਾ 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 ਥੋੜਾ।
ਸ਼ਰਮਿੰਦਾ ਹੋ ਰਹੇ ਹੋ ਮਾੜਾ ਜਿਹਾ? ਥੋੜਾ ਜਿਹਾ ਹੈ
ਆਹ ਦੇਖੋ ਅੱਡੀ ਸਾਰੀ ਚੁੰਨੀ ਰੱਖੀ ਮੈਂ।
ਝਾਵੇਂ ਯਾਰ ਕਿਉਂ ਹੋ ਜਾਣਾ ਫੇਰ।
ਨਹੀਂ ਨਹੀਂ, ਇਹ ਤਾਂ ਇਹ ਤਾਂ ਇਹ ਤਾਂ ਕੋਟਨ ਦੀ ਹੈ।
ਸੇਮ ਡਾਇਲੌਗ ਸੇਮ ਵਲੌਗ।
ਐਵੇਂ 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 ਸਾਫ ਹੋ ਸਕਦਾ।
ਠੀਕ ਆ,
ਹੁਣ ਆ ਗਏ ਅਸੀਂ ਮੰਮੀ ਹੁਣਾਂ ਨੂੰ ਮਿਲ ਕੇ, ਤੇ ਹੁਣ ਅਸੀਂ ਛੇਤੀ ਛੇਤੀ ਜਾ ਰਹੇ ਹਾਂ। ਛੇਤੀ ਛੇਤੀ ਗਏ ਸੀ, ਛੇਤੀ ਛੇਤੀ ਜਾ ਰਹੇ ਆ ਫਿਰ।
ਕੱਪੜੇ ਚੱਕਣੇ ਸੀ। ਇੱਧਰ ਡੱਕਾ ਨਹੀਂ ਦਿਖਦਾ,
ਕੀ ਨਹੀਂ ਦਿਖਦਾ ਡੱਕਾ ਕੀ?
ਕੁਝ ਨਹੀਂ ਦਿਖਦਾ ਇੱਧਰ।
ਕਿਹੜਾ ਦਰਿਆ ਵਾ? ਚਲਾ ਦਰਿਆ ਦਾ ਨਾਂ ਦੱਸ ਦੋ, ਮੈਂ ਤੁਹਾਨੂੰ ਮੰਨ ਜੂ।
ਇਹ ਪਾਣੀ ਵਾਲਾ ਦਰਿਆ, ਸਤਲੁਜ ਦਰਿਆ।
ਮੈਨੂੰ ਪਤਾ ਤੇ ਮੈਨੂੰ ਵੀ ਨਹੀਂ ਹੈਗਾ। ਇਹ ਲੁਧਿਆਣੇ ਵਾਲਾ ਦਰਿਆ ਵਾ, ਮੈਨੂੰ ਇੰਨਾ ਪਤਾ।
ਹਾਂ ਬਸ ਇਹ ਪਾਣੀ ਵਾਲਾ ਦਰਿਆ ਜੀ।
ਪਾਣੀ ਵਾਲਾ ਦਰਿਆ ਹੈ ਗਾਇਸ ਵੀਰੇ।
ਗਾਈਜ਼ ਵੀਰੇ ਦੇਖੋ, ਸਾਰੇ ਜਾਣੇ ਦੇਖੋ, ਦਰਿਆ 'ਚ ਲੋਕ ਫਿਰਦੇ ਆ। ਦਰਿਆ 'ਚ ਪਾਣੀ ਤਾਂ ਫਿਰਦਾ ਨਹੀਂ, ਲੋਕ ਹੀ ਫਿਰ। ਕਿੱਧਰ ਜਾਣਾ ਜੀ ਦੱਸੋ ਮੈਨੂੰ, ਦੱਸੋ।
ਮੇਰੇ ਸੂਟ ਜੋਗੇ ਪੈਸੇ, ਮੇਰੇ ਸੂਟ ਜੋਗੇ ਪੈਸੇ ਬਚ ਗਏ। ਸਿੱਧਾ ਜਾਣਾ, ਸਿੱਧਾ ਜਾਣਾ, ਸਿੱਧਾ।
ਉਹ ਤਾਂ ਠੀਕ ਆ, ਸਿੱਧਾ
ਉਹ ਨਾ ਸਾਡੀ ਕਾਰ 'ਚ ਨਾ ਉਹ ਫਾਸਟੈਗ ਨਹੀਂ ਚੱਲ ਰਿਹਾ ਸੀ ਤੇ ਸਾਨੂੰ ਪਰਚੀ ਲੱਗਾ ਹੀ ਨਹੀਂ ਸੀਗਾ, ਤੇ ਸਾਨੂੰ ਪਰਚੀ ਡਬਲ ਕਟਾਉਣੀ ਪੈਣੀ ਸੀਗੀ, ਚਾਰ ਸੌ ਦੀ ਅੱਠ ਸੌ।
ਲੱਗਾ ਹੀ ਨਹੀਂ ਸੀ।
ਤੇ ਜਨਾਬ ਜੀ ਨੇ ਪਰਚੀ ਬਚਾ ਲਈ, ਸੂਟ ਜੋਗੇ ਪੈਸੇ ਬਚ ਗਏ। ਕਿਵੇਂ ਬਚਾਈ?
ਮੈਂ ਕਿਹਾ ਪਲੇਅਰ ਆ ਤੇ ਮੈਂ ਪਲੇਅਰ ਹੈਗਾ, ਪਾਵਰ ਲਿਫਟਿੰਗ ਦਾ ਪਲੇਅਰ ਆ ਮੈਂ। ਤੁਹਾਨੂੰ ਦੱਸਦਾ ਮੈਂ ਤੁਹਾਡੀ ਇਨਕੁਆਇਰੀ ਲਈ।
ਤੇ ਉਹਨਾਂ ਨੇ ਲੰਘਾਤਾ, ਬਿਨਾਂ ਪਰਚੀ ਤੋਂ ਲੰਘਾਤਾ। ਵਾਹ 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 ਵਾਹ।
ਆਮ a power lifter, ਆਮ seventeen
seventeen year old.
seven X seven X power lifting champion, second second in World Power Lifting League, North Asia All India Open champion in power lifting.
Okay okay, bus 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 bus. ਇਹ ਚੋਂ ਮੈਨੂੰ ਇੱਕ ਵੀ ਨਹੀਂ ਸਮਝ ਲੱਗੀ,
ਸਿਰ ਤੋਂ ਦੀ ਉੱਡਿਆ।
ਸਿਰ ਤੋਂ ਦੀ ਉੱਡ ਗਿਆ। ਬਸ ਸ਼ਾਬਾਸ਼। ਬਾਰਿਸ਼ ਬਾਰਿਸ਼ ਬਾਰਿਸ਼।
ਔਰ ਚੱਲੇ ਅੱਜ ਘਰੇ ਵਾਪਸ। ਅੱਜ ਕਹਿੰਦੇ ਯਮਰਾਜ ਦੇ ਹੱਥ ਗੱਡੀ ਆ,
ਕੀ ਹੈ?
ਯਮਰਾਜ ਦੇ ਹੱਥ ਗੱਡੀ ਆ ਅੱਜ ਕਹਿੰਦੇ। ਮੈਂ ਬਹੁਤ ਹੀ ਘਬਰਾਇਆ ਹੋਇਆ ਬੈਠਾ ਇਸ ਟਾਈਮ, ਮੇਰੀ ਜ਼ਿੰਦਗੀ ਦਾ ਸਵਾਲ ਆ।
ਮੈਂ ਕੋਈ ਬਸ ਕਰੋ।